ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ, ਦਾ ਤਾਂ ਸਾਰਾ ਕੁਝ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ, ਬਈ ਸਾਰਾ ਕੁਝ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਝ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਮਾੜਾ ਹੁੰਦਾ ਟਾਈਮ, ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ। ਹੁਣ ਸੋਚ ਸੋਚ ਇਹ ਵੀ ਆਉਂਦਾ ਕਿ ਯਾਰ ਇੱਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸੰਸਕਾਰ ਹੋਊਗਾ ਉੱਥੇ ਅਸੀਂ ਚੋਰੀ ਕਰਾਂਗੇ। ਲੱਖ ਲਾਹਨਤ ਆ ਯਾਰ ਇਸ ਚੀਜ਼ ਤੇ। ਤੇ ਮੈਂ ਮੈਂ ਚਾਹੁੰਦਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ। ਤੇ ਬਾਕੀ ਬਹੁਤ ਮਤਲਬ ਕਹਿਣ ਨੂੰ ਹੁਣ ਚੀਜ਼ਾਂ ਹੈ ਨਹੀਂ ਗੀਆਂ। It's it's a shocking time for Punjabi industry. ਕੱਲ੍ਹ ਵਰਿੰਦਰ ਘੁੰਮਣ ਵੀਰ ਦੀ ਵੀ ਡੈਥ ਹੋ ਗਈ। ਮੈਂ ਉਹਨੂੰ ਫਿਟਨੈਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਫਿਟਨੈਸ ਦੇ ਵਿੱਚ ਬੰਦਾ, ਮੈਂ ਉਹਨੂੰ ਮਤਲਬ ਉਹਨੂੰ ਆਪਾਂ ਆਈਕਨ ਮੰਨਦੇ ਹਾਂ। ਤੇ so it's a shocking time. ਤੇ ਜਵੰਦੇ ਵੀਰ ਨਾਲ ਪਿਆਰ ਬਹੁਤ ਸੀਗਾ, ਬਹੁਤ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਸੀ ਇਕੱਠਿਆਂ ਨੇ। ਸੋ ਕਾਫੀ ਸ਼ੌਕਿੰਗ ਆ, ਅਬਜ਼ਰਵ ਕਰ ਰਹੇ ਹਾਂ ਆਪਾਂ ਚੀਜ਼ਾਂ ਨੂੰ, ਤੇ ਉਹਦੇ ਵਿੱਚ ਆਹ ਚੀਜ਼ ਹੋ ਗਈ ਆ। ਤੇ ਆ ਕਿਸੇ ਤੋਂ ਫੜ ਤੜ ਕੇ ਫੋਨ ਉਹਦੇ ਵਿੱਚ ਕੋਈ ਸਿਮ ਪਾਇਆ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤੇ ਪਰ ਜ਼ਰੂਰ ਦੱਸਿਓ ਜੇ ਕੋਈ ਕਿਸੇ ਨੂੰ ਇੱਕ ਪਰਸੈਂਟ ਵੀ ਨੌਲੇਜ ਆ। ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ, ਦਾ ਤਾਂ ਸਾਰਾ ਕੁਝ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ, ਬਈ ਸਾਰਾ ਕੁਝ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਝ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ ਤੇ ਟਾਈਮ ਹੀ ਬੜਾ ਉਹ ਮਾੜਾ ਹੁੰਦਾ ਟਾਈਮ, ਚੀਜ਼ਾਂ ਉਦੋਂ ਐਡਾ ਵੱਡਾ ਚੀਜ਼ ਦੁੱਖ ਨਹੀਂ ਲੱਗਿਆ। ਹੁਣ ਸੋਚ ਸੋਚ ਇਹ ਵੀ ਆਉਂਦਾ ਕਿ ਯਾਰ ਇੱਦਾਂ ਸੋਚ ਕੇ ਆਏ ਬੰਦੇ ਵੀ ਅਸੀਂ ਜੀ ਸੰਸਕਾਰ ਹੋਊਗਾ ਉੱਥੇ ਅਸੀਂ ਚੋਰੀ ਕਰਾਂਗੇ। ਲੱਖ ਲਾਹਨਤ ਆ ਯਾਰ ਇਸ ਚੀਜ਼ ਤੇ। ਤੇ ਮੈਂ ਮੈਂ ਚਾਹੁੰਦਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ, ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ। ਤੇ ਬਾਕੀ ਅਮ, ਬਹੁਤ ਮਤਲਬ ਕਹਿਣ ਨੂੰ ਹੁਣ ਚੀਜ਼ਾਂ ਹੈ ਨਹੀਂ ਗੀਆਂ। It's it's a shocking time for Punjabi industry. ਕੱਲ੍ਹ ਵਰਿੰਦਰ ਘੁੰਮਣ ਵੀਰ ਦੀ ਵੀ ਡੈਥ ਹੋ ਗਈ। ਮੈਂ ਉਹਨੂੰ ਫਿਟਨੈਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਫਿਟਨੈਸ ਦੇ ਵਿੱਚ ਬੰਦਾ ਮੈਂ ਉਹਨੂੰ ਅਹ, ਮਤਲਬ ਉਹਨੂੰ ਆਪਾਂ ਆਈਕਨ ਮੰਨਦੇ ਆ। ਤੇ so it's a shocking time. ਤੇ ਜਵੰਦੇ ਵੀਰ ਨਾਲ ਪਿਆਰ ਬਹੁਤ ਸੀਗਾ, ਬਹੁਤ ਚੀਜ਼ਾਂ ਪਲਾਨ ਕੀਤੀਆਂ ਹੋਈਆਂ ਸੀ ਇਕੱਠਿਆਂ ਨੇ। ਸੋ ਕਾਫੀ ਸ਼ੌਕਿੰਗ ਆ, ਅਬਜ਼ਰਵ ਕਰ ਰਹੇ ਹਾਂ ਆਪਾਂ ਚੀਜ਼ਾਂ ਨੂੰ। ਤੇ ਉਹਦੇ ਵਿੱਚ ਆਹ ਚੀਜ਼ ਹੋ ਗਈ ਆ ਤੇ ਆ ਕਿਸੇ ਤੋਂ ਫੜ ਤੜ ਕੇ ਫੋਨ ਉਹਦੇ ਵਿੱਚ ਕੋਈ ਸਿਮ ਪਾਇਆ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤੇ ਪਰ ਜ਼ਰੂਰ ਦੱਸਿਓ ਜੇ ਕੋਈ ਕਿਸੇ ਨੂੰ ਇੱਕ ਪਰਸੈਂਟ ਵੀ ਨੌਲੇਜ ਆ।